ਪੰਜਾਬ ਵਿੱਚ ਵਧੇ ਤੇਲ ਅਤੇ ਡੀਜ਼ਲ ਦੇ ਰੇਟਾਂ ਤੋਂ ਬਾਅਦ ਪੰਜਾਬ 'ਚ ਕਾਂਗਰਸ ਦਾ ਹੱਲਾ ਬੋਲ ਪ੍ਰਦਰਸ਼ਨ।
ਜਿਹੜੇ ਸਾਡੇ ਇੰਚਾਰਜ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਸਨ ਵੀ ਜਿਹੜਾ ਇਹਨਾਂ ਨੇ ਗਰੀਬਾਂ ਤੇ ਭਾਰ ਪਾਇਆ, ਡੀਜ਼ਲ ਤੇ ਵੈਟ ਵਧਾਇਆ, ਪੈਟਰੋਲ ਤੇ ਵਧਾਇਆ, ਜਿਹੜੀ ਇਹਨਾਂ ਸਬਸਿਡੀ ਬਿਜਲੀ ਦੀ ਖਤਮ ਕੀਤੀ ਹੈ ਔਰ ਬਿਜਲੀ ਦਾ ਜਿਹੜਾ ਰੇਟ ਬੋਝ ਪਾਇਆ ਹੈ।
ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੈਟਰੋਲ ਦੇ ਉੱਤੇ ਇਕਾਹਠ ਪੈਸੇ ਤੇ ਡੀਜ਼ਲ ਤੇ ਬਾਨਵੇਂ ਪੈਸੇ ਜੀਐਸਟੀ ਵਧਾਇਆ ਹੈ, ਤੇ ਨਾਲ ਹੀ ਜਿਹੜੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਵਾਲੀ ਸਾਡੀ ਪਿਛਲੀ ਸਰਕਾਰ ਸੀ, ਉਹਦੀ ਕੈਬਨਿਟ ਨੇ ਫੈਸਲਾ ਕੀਤਾ ਸੀ ਕਿ ਤਿੰਨ ਰੁਪਏ ਜਿਹੜੀ ਸਬਸਿਡੀ ਦਿੱਤੀ ਜਾਂਦੀ ਸੀ, ਇਹਨੇ ਉਹ ਵੀ ਸਬਸਿਡੀ ਜਿਹੜੀ ਆ ਵਾਪਸ ਲੈ ਲਈ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨਾਲ ਕਰ ਰਹੀ ਹੈ ਧੋਖਾ।
ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿਹੜੇ ਪੈਟਰੋਲ ਤੇ ਡੀਜ਼ਲ ਦੀਆਂ ਵਧੀਆਂ ਹੋਈਆਂ ਕੀਮਤਾਂ, ਟੈਕਸ ਵਧਾਏ ਗਏ ਆ, ਉਹ ਪੰਜਾਬ ਪਰ- ਸਰਕਾਰ ਦੇ ਵਿਰੁੱਧ ਮਗੇ ਕਈ ਧਰਨਾ ਪ੍ਰਦਰਸ਼ਨ ਕੀਤਾ ਆ।
ਔਰ ਜਿਹੜਾ ਇਹਨਾਂ ਨੇ ਤੇਈ ਰੁਪਏ ਪੈਸੇ ਪਰ ਕਿਲੋਮੀਟਰ ਜਿਹੜਾ ਇਹਨਾਂ ਨੇ ਲੋਕਾਂ ਦੇ ਸਫ਼ਰ ਤੇ ਜਿਹੜਾ ਲਾਇਆ ਹੈ, ਉਹ ਇੱਕ ਗਰੀਬਾਂ ਦੀ ਜੇਬ ਤੇ ਬਹੁਤ ਵੱਡਾ ਭਾਰ ਹੈ।
ਹਰਪ੍ਰਤਾਪ ਸਿੰਘ ਨੇ ਕਿਹਾ, ਜੇਕਰ ਜ਼ਰੂਰਤ ਪਈ ਤਾਂ ਲੋਕਾਂ ਲਈ ਉਤਰਾਂਗੇ ਅਸੀਂ ਸੜਕਾਂ ਤੇ।
ਇਹ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਇਹ ਗੱਲ ਇਕਾਹਠ ਪੈਸੇ ਜਾਂ ਬਾਨਵੇਂ ਪੈਸੇ ਜਾਂ ਤਿੰਨ ਰੁਪਏ ਸਬਸਿਡੀ ਦੀ ਨਹੀਂ, ਇਹ ਭਗਵੰਤ ਮਾਨ ਦੀ ਕੋਝੀ ਚਾਲ ਹੈ ਕਿ ਇਹ ਉਹਦੀ ਟੈਸਟ ਡੋਜ਼ ਹੈ ਕਿ ਮੈਂ ਵੇਖਦਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਕੀ ਅਸਰ ਹੁੰਦਾ ਹੈ।
ਇਹਨੇ ਸਰਕਾਰ ਨੇ ਜੀ ਤੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਇਹ ਕੋਈ ਵੀ ਆਪਣੇ ਵਾਅਦੇ ਤੇ ਖਰੀ ਨਹੀਂ ਉਤਰੀ। ਇਹਨਾਂ ਨੇ ਰੁਜ਼ਗਾਰ ਦੇਣ ਦਾ, ਇਹਨਾਂ ਤੇ ਇੱਥੋਂ ਤੱਕ ਕਿਹਾ ਸੀ ਕਿ ਇਹਨਾਂ ਨੇ ਅੰਗਰੇਜ਼ ਆਣ ਕੇ ਇੱਥੇ ਨੌਕਰੀਆਂ ਕਰਿਆ ਕਰਨਗੇ, ਪਰ ਇਹ ਸਾਰੇ ਝੂਠੇ ਵਾਅਦੇ ਨੇ ਇਹਨਾਂ ਦੇ।
ਔਰ ਅਸੀਂ ਆਪਣੇ ਮੈਮੋਰੈਂਡਮ ਦੇ ਵਿੱਚ ਉਹਨਾਂ ਨੂੰ ਸਪਸ਼ਟ ਕੀਤਾ ਵੀ ਇਹ ਜਿੰਨੀਆਂ ਚੀਜ਼ਾਂ ਤੁਸੀਂ ਲਾਈਆਂ ਨੇ, ਇਹ ਗਰੀਬ ਮਾਰੂ ਨੇ, ਇਹ ਲੋਕਾਂ ਦੇ ਨਾਲ ਧੱਕਾ ਆ। ਜੋ ਤੁਸੀਂ ਮੈਨੀਫੈਸਟੋ 'ਚ ਕਿਹਾ ਸੀ ਉਹਦੇ ਉਲਟ ਆ।
ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਸ਼ਾਂਤ ਚੁੱਪ ਕਰਕੇ ਘਰ ਬੈਠੇ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਜਿਹੜੇ ਸਾਡੇ ਬਿਜਲੀ ਦੇ ਬਿੱਲ ਨੇ ਉਹ ਵੀ ਲਾਵੇ, ਜਿਹੜੀ ਗਰੀਬਾਂ ਨੂੰ ਕਣਕ ਦਿੱਤੀ ਜਾਂਦੀ ਹੈ ਉਹ ਵੀ ਵਾਪਸ ਲਵੇ। ਇਹਨੇ ਫਿਰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ ਉਹ ਵਾਪਸ ਕਰਨੀਆਂ ਨੇ, ਕਿਉਂਕਿ ਇਹਦੇ ਕੋਲ ਸਰਕਾਰ ਚੱਲ ਨਹੀਂ ਰਹੀ।
ਇਹ ਸਾਡੀ ਉਹਨਾਂ ਨੂੰ ਮੈਮੋਰੈਂਡਮ ਡੀਸੀ ਸਾਹਿਬ ਨੂੰ ਅਸੀਂ ਕਿਹਾ ਉੱਥੋਂ ਤੱਕ ਪਹੁੰਚਾ ਦਿਓ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਵਾਪਸ ਲਾਓ ਤਾਂ ਕਿ ਅਸੀਂ ਫੇਰ ਤਰੱਕੀ ਦੇ ਰਾਹ ਤੇ ਤੁਰ ਸਕੀਏ, ਫਿਰ ਬਾਕੀ ਗਰੀਬੀ ਵੱਲ ਨਾ ਤੁਰੀਏ। ਇਹ ਆਪਾਂ ਜਿਹੜੇ ਖੂਹ 'ਚ ਡਿੱਗ ਰਹੇ ਆ ਨਾ, ਇਹ ਸਾਨੂੰ ਹੋਰ ਸੁੱਟੀ ਜਾ ਰਹੇ ਨੇ।
ਤੇ ਇਹਦੇ ਵਿਰੁੱਧ ਅਸੀਂ ਇੱਕ ਵੱਡਾ ਜਹਾਦ ਖੜਾ ਕਰੀਏ। ਕੋਈ ਵੀ ਪਿੰਡ, ਕੋਈ ਘਰ ਅਜਿਹਾ ਨਾ ਰਵੇ, ਕਿਉਂਕਿ ਇਹਦੇ ਨਾਲ ਹਰ ਪਰਿਵਾਰ, ਹਰ ਘਰ, ਹਰ ਬੰਦਾ ਸਿੱਧੇ ਤੌਰ ਤੇ ਇਨਵੋਲਵ ਹੁੰਦਾ ਹੈ। ਹਰ ਇੱਕ ਨੇ ਸਕੂਟਰ, ਕਾਰ, ਮੋਟਰਸਾਈਕਲ ਤੇਲ ਪਾਉਣਾ, ਹਰ ਇੱਕ ਨੇ ਡੀਜ਼ਲ ਆਪਣੇ ਟਰੈਕਟਰ 'ਚ ਪਾਉਣਾ, ਹਰ ਇੱਕ ਨੂੰ ਬਿਜਲੀ ਚਾਹੀਦੀ ਹੈ, ਉਹਦੇ ਤੇ ਤਿੰਨ ਰੁਪਏ ਯੂਨਿਟ ਸਬਸਿਡੀ ਵਾਪਸ ਲਈ ਗਈ ਹੈ। ਇਹਦੇ ਨਾਲ ਸਾਰੇ ਪ੍ਰਭਾਵਿਤ ਹੋਏ ਨੇ ਤੇ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਇਹਦੇ ਵਿਰੁੱਧ ਖੜੇ ਹੋਣਾ ਚਾਹੀਦਾ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਵਿੱਚ ਜਦੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ ਸੀ, ਉਸ ਵੇਲੇ ਆਮ ਲੋਕਾਂ ਤੇ ਆਮ ਵਰਗ ਦੇ ਵਾਸਤੇ ਬਹੁਤ ਫਾਇਦੇ ਕੀਤੇ ਗਏ ਸਨ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਜਿਵੇਂ ਹੀ ਪੰਜਾਬ 'ਚ ਪੈਟਰੋਲ ਅਤੇ ਡੀਜ਼ਲ ਦੇ ਉੱਪਰ ਵੈਟ ਵਧਾਇਆ ਗਿਆ, ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਅੱਜ ਕਾਂਗਰਸ ਪਾਰਟੀ ਵੱਲੋਂ ਜਿੱਥੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ, ਉੱਥੇ ਹੀ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਕਿ ਜੇਕਰ ਆਮ ਲੋਕਾਂ ਦੀ ਜੇਬਾਂ ਉੱਤੇ ਡਾਕਾ ਅਤੇ ਆਮ ਆਦਮੀ ਪਾਰਟੀ ਵੱਲੋਂ ਪਾਉਣ ਤੋਂ ਗੁਰੇਜ਼ ਨਾ ਕੀਤਾ ਤਾਂ ਅਸੀਂ ਪ੍ਰਦਰਸ਼ਨ ਹੋਰ ਵੀ ਤਿੱਖਾ ਕਰਾਂਗੇ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਅੱਜ ਇਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਅਤੇ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਜ਼ਰੂਰ ਚੁੱਕੀ ਜਾਵੇਗੀ। ਇਸ ਸੰਬੰਧੀ ਅਜਨਾਲਾ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਾਡੇ ਪ੍ਰਧਾਨ ਪੰਜਾਬ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਿਹੜੇ ਸਾਡੇ ਇੰਚਾਰਜ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਸਨ ਵੀ ਜਿਹੜਾ ਇਹਨਾਂ ਨੇ ਗਰੀਬਾਂ ਦੇ ਭਾਰ ਪਾਇਆ, ਡੀਜ਼ਲ ਤੇ ਵੈਟ ਵਧਾਇਆ, ਪੈਟਰੋਲ ਤੇ ਵਧਾਇਆ, ਜਿਹੜੀ ਇਹਨਾਂ ਸਬਸਿਡੀ ਬਿਜਲੀ ਦੀ ਖਤਮ ਕੀਤੀ ਹੈ ਔਰ ਬਿਜਲੀ ਦਾ ਜਿਹੜਾ ਰੇਟ ਬੋਝ ਪਾਇਆ ਹੈ, ਔਰ ਜਿਹੜਾ ਇਹਨਾਂ ਨੇ ਤੇਈ ਰੁਪਏ ਪੈਸੇ ਪਰ ਕਿਲੋਮੀਟਰ ਜਿਹੜਾ ਇਹਨਾਂ ਨੇ ਲੋਕਾਂ ਦੇ ਸਫ਼ਰ ਤੇ ਜਿਹੜਾ ਲਾਇਆ ਹੈ, ਉਹ ਇੱਕ ਗਰੀਬਾਂ ਦੀ ਜੇਬ ਤੇ ਬਹੁਤ ਵੱਡਾ ਭਾਰ ਹੈ। ਔਰ ਉਹਦੇ ਰੋਸ ਪ੍ਰਦਰਸ਼ਨ ਦੇ ਵਜੋਂ ਇੱਥੇ ਤੁਸੀਂ ਰੋਸ ਪ੍ਰਦਰਸ਼ਨ ਕਰੋ, ਧਰਨਾ ਦਿਓ, ਡੀਸੀ ਸਾਹਿਬ ਨੂੰ ਮੈਮੋਰੰਡਮ ਦਿਓ ਤਾਂ ਕਿ ਇਹਨਾਂ ਦੇ ਸੀਐਮ ਸਾਹਿਬ ਤੱਕ ਉਹ ਮੈਮੋਰੰਡਮ ਤੁਹਾਡਾ ਜਾਵੇ ਤੇ ਇਹਨਾਂ ਦੇ ਕੰਨ ਖੋਲਣ। ਔਰ ਅਸੀਂ ਆਪਣੇ ਮੈਮੋਰੰਡਮ ਦੇ ਵਿੱਚ ਉਹਨਾਂ ਨੂੰ ਸਪਸ਼ਟ ਕੀਤਾ ਵੀ ਇਹ ਜਿੰਨੀਆਂ ਚੀਜ਼ਾਂ ਤੁਸੀਂ ਲਾਈਆਂ ਨੇ, ਇਹ ਗਰੀਬ ਮਾਰੂ ਨੇ, ਇਹ ਲੋਕਾਂ ਦੇ ਨਾਲ ਧੱਕਾ ਆ, ਜੋ ਤੁਸੀਂ ਮੈਨੀਫੈਸਟੋ 'ਚ ਕਿਹਾ ਸੀ ਉਹਦੇ ਉਲਟ ਆ। ਇਹ ਸਾਡੀ ਉਹਨਾਂ ਨੂੰ ਮੈਮੋਰੰਡਮ ਡੀਸੀ ਸਾਹਿਬ ਨੂੰ ਅਸੀਂ ਕਿਹਾ ਉੱਥੋਂ ਤੱਕ ਪਹੁੰਚਾ ਦਿਓ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਵਾਪਸ ਲਾਓ ਤਾਂ ਕਿ ਅਸੀਂ ਫੇਰ ਤਰੱਕੀ ਦੇ ਰਾਹ ਤੇ ਤੁਰ ਸਕੀਏ, ਫਿਰ ਬਾਕੀ ਗਰੀਬੀ ਵੱਲ ਨਾ ਤੁਰੀਏ। ਇਹ ਆਪਾਂ ਜਿਹੜੇ ਖੂਹ 'ਚ ਡਿੱਗ ਰਹੇ ਆ ਨਾ, ਇਹ ਸਾਨੂੰ ਹੋਰ ਸੁੱਟੀ ਜਾ ਰਹੇ ਨੇ। ਇਸ ਵੇਲੇ ਕਿਸੇ ਦਾ ਸਾਹ ਨਹੀਂ ਸੌਖਾ ਨਿਕਲ ਰਿਹਾ ਔਰ ਇਹਨਾਂ ਨੇ ਜਿਹੜਾ ਭਾਰ ਪਾਇਆ ਇਹ ਹੋਰ ਔਖਾ ਕਰਤਾ ਸਾਨੂੰ। ਇਸ ਵਿਰੋਧ 'ਚ ਜਿਹੜਾ ਰੋਸ ਧਰਨਾ ਸੀ ਉਹ ਅਸੀਂ ਕੀਤਾ ਔਰ ਮੈਮੋਰੰਡਮ ਦਿੱਤਾ।
ਅਜਨਾਲਾ ਸਾਹਿਬ, ਕੀ ਲੱਗਦਾ ਕਿ ਆਮ ਲੋਕ ਉਹ ਠੱਗੇ ਠੱਗੇ ਮਹਿਸੂਸ ਕਰ ਰਹੇ, ਕਿਉਂਕਿ ਬਾਨਵੇਂ ਦੇ ਕਰੀਬ ਵਿਧਾਇਕ ਦਿੱਤੇ ਗਏ ਸਨ, ਹੱਥ ਮੰਨੇ ਗਏ ਸਨ ਬਾਨਵੇਂ, ਲੇਕਿਨ ਲੱਗਦਾ ਕਿ ਉਹੀ ਹੱਥ ਹੁਣ ਆਮ ਲੋਕਾਂ ਨੂੰ ਵੱਢਦੇ ਹੋਏ ਨਜ਼ਰ ਆ ਰਹੇ?
ਤੁਸੀਂ ਇੱਕ ਗੱਲ ਦਾ ਤੁਸੀਂ ਅਸੈਸਮੈਂਟ ਕਰ ਲਓ, ਲੋਕਾਂ ਨੇ ਇਹਨਾਂ ਦਾ ਅਸੈਸਮੈਂਟ ਕਰ ਲਈ ਹੈ।
ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ, ਭਗਵੰਤ ਮਾਨ ਕਹਿੰਦਾ ਸੀ ਮੇਰਾ ਤੇਰਾਂ, ਮੇਰੀਆਂ ਸੀਟਾਂ ਤੇਰਾਂ ਆਉਣੀਆਂ ਨੇ। ਆਈਆਂ ਕਿੰਨੀਆਂ? ਤਿੰਨ ਆਈਆਂ। ਲੋਕਾਂ ਨੇ ਜਵਾਬ ਦੇ ਦਿੱਤਾ। ਔਰ ਮੈਂ ਤੁਹਾਨੂੰ ਕਹਿੰਦਾ, ਸਰਪੰਚੀ ਦੀਆਂ ਇਲੈਕਸ਼ਨਾਂ ਆਉਣੀਆਂ ਨੇ, ਸੰਮਤੀ ਦੀਆਂ ਆਉਣੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਆਉਣੀਆਂ ਨੇ, ਕਾਰਪੋਰੇਸ਼ਨਾਂ ਦੀਆਂ ਆਉਣੀਆਂ ਨੇ, ਬਾਈ ਇਲੈਕਸ਼ਨਾਂ ਆਉਣੀਆਂ ਨੇ। ਲੋਕਾਂ ਨੇ ਫੇਰ ਠੋਕ ਕੇ ਜਵਾਬ ਦੇਣਾ, ਝਾੜੂ ਨੂੰ ਖਿਲਾਰ ਕੇ ਰੱਖਤਾ ਆ, ਕਿਉਂਕਿ ਇਹਨਾਂ ਦੀਆਂ ਨੀਤੀਆਂ ਬਿਲਕੁਲ ਲੋਕਾਂ ਦੇ ਖਿਲਾਫ ਨੇ ਔਰ ਲੋਕ ਇਹਨਾਂ ਦੀਆਂ ਗੱਲਾਂ ਨੂੰ ਸਮਝ ਗਏ ਨੇ। ਝੂਠ ਮਾਰ ਕੇ ਇਹਨਾਂ ਨੇ ਸੱਤਾ 'ਚ ਆ ਗਏ ਨੇ, ਲੇਕਿਨ ਇੰਨਾ ਵੱਡਾ ਧੋਖਾ ਇਹਨਾਂ ਨੂੰ ਸੋਚਿਆ ਨਹੀਂ ਸੀ ਲੋਕਾਂ ਨੇ ਕਿ ਸਾਡੇ ਨਾਲ ਇਹ ਭਗਵੰਤ ਮਾਨ ਕਰੇਗਾ, ਜਿਹੜਾ ਕਿ ਹੋਇਆ। ਔਰ ਬਿਲਕੁਲ ਐਤਕੀ ਇਹਨਾਂ ਦਾ ਵਿਰੋਧ ਹਰ ਇਲੈਕਸ਼ਨ 'ਚ ਹੋਏਗਾ।
ਇਨ ਫਿਊਚਰ ਵੱਡਾ ਐਜੀਟੇਸ਼ਨ ਕੀਤਾ ਜਾ ਸਕਦਾ ਹੈ ਕਿ ਜ਼ਰੂਰਤ ਪਈ?
ਜੋ ਸਾਨੂੰ ਪ੍ਰਧਾਨ ਸਾਹਿਬ ਆਦੇਸ਼ ਦੇਣਗੇ, ਉਹਨਾਂ ਦਾ ਪ੍ਰੋਗਰਾਮ ਯਕਦਮ ਹੁਕਮ ਹੋਇਆ, ਕਿਉਂਕਿ ਕੱਲ੍ਹ ਹੀ ਵੈਟ ਲੱਗਾ ਲਾਗੂ ਹੋਇਆ, ਇਹਨਾਂ ਦੇ ਰੇਟ ਉਸੇ ਇਨਸਟੈਂਟਲੀ ਉਸੇ ਯਕਦਮ ਹੀ ਵਧਾ ਦਿੱਤੇ। ਉਸੇ ਵੇਲੇ ਸਾਨੂੰ ਹੁਕਮ ਆ ਗਿਆ। ਅਸੀਂ ਪਹਿਲੇ, ਮੇਰਾ ਖਿਆਲ ਹੈ, ਜ਼ਿਲ੍ਹਾ ਸਾਡਾ ਪ੍ਰਭਾਵਸ਼ਾਲੀ ਅਸੀਂ ਰੋਸ ਪ੍ਰਦਰਸ਼ਨ ਕੀਤਾ। ਸਾਡੇ ਵਰਕਰ ਜੁਝਾਰੂ ਨੇ, ਉਹਨਾਂ ਨੂੰ ਅਸੀਂ ਰਾਤੀ ਸੁਨੇਹਾ ਲਾਇਆ, ਉਹ ਸਵੇਰੇ ਆ ਗਏ ਔਰ ਇੱਕ ਬਹੁਤ ਵਧੀਆ ਸੁਨੇਹਾ ਸਾਰੇ ਪੰਜਾਬ ਦੇ ਵਿੱਚ ਗਿਆ ਵੀ ਲੋਕ ਜਿਹੜੇ ਨੇ ਉਹ ਔਖੇ ਹੋਏ ਨੇ ਤੁਹਾਡੇ ਫੈਸਲਿਆਂ ਤੋਂ, ਇਹਨਾਂ ਨੂੰ ਤੁਰੰਤ ਵਾਪਸ ਲਓ। ਔਰ ਲੋਕ ਹਮੇਸ਼ਾ ਤਤਪਰ ਰਹਿਣਗੇ। ਜਦੋਂ ਆਵਾਜ਼ ਦਿਆਂਗੇ, ਜਿੱਥੇ ਵੱਡਾ ਪ੍ਰੋਗਰਾਮ ਬਣੇਗਾ ਉੱਥੇ ਹੋਰ ਹੁੰਮ ਹੁਮਾ ਕੇ ਅਸੀਂ ਆਵਾਂਗੇ। ਰੈਲੀਆਂ ਵੀ ਹੋਣੀਆਂ ਨੇ ਇਹਨਾਂ ਦੇ ਖਿਲਾਫ, ਬਹੁਤ ਕੁਝ ਹੋਣਾ ਆ ਆਉਣ ਵਾਲੇ ਸਮੇਂ।
ਉੱਥੇ ਹੀ ਦੂਸਰੇ ਪਾਸੇ ਕਾਂਗਰਸ ਪਾਰਟੀ ਅੰਮ੍ਰਿਤਸਰ ਦੇ ਦਿਹਾਤੀ ਦੇ ਸਾਬਕਾ ਪ੍ਰਧਾਨ ਅਤੇ ਮਜੀਠਾ ਤੋਂ ਕਾਂਗਰਸ ਦੇ ਸੀਨੀਅਰ ਨੇਤਾ ਭਗਵੰਤਪਾਲ ਸਿੰਘ ਸੱਚਰ ਵੱਲੋਂ ਵੀ ਪੰਜਾਬ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ। ਇਸ ਸੰਬੰਧੀ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਕੱਲ ਸ਼ਾਮ ਨੂੰ ਸੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਤੁਸੀਂ ਸਾਰਿਆਂ ਨੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰਾਂ ਤੋਂ ਮੈਮੋਰੰਡਮ ਦੇਣਾ ਹੈ ਤੇ ਰੋਸ ਧਰਨਾ ਦੇਣਾ ਹੈ, ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੈਟਰੋਲ ਦੇ ਉੱਤੇ ਇਕਾਹਠ ਪੈਸੇ ਤੇ ਡੀਜ਼ਲ ਤੇ ਬਾਨਵੇਂ ਪੈਸੇ ਜੀਐਸਟੀ ਵਧਾਇਆ ਹੈ ਤੇ ਨਾਲ ਹੀ ਜਿਹੜੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਵਾਲੀ ਸਾਡੀ ਪਿਛਲੀ ਸਰਕਾਰ ਸੀ, ਉਹਦੀ ਕੈਬਨਿਟ ਨੇ ਫੈਸਲਾ ਕੀਤਾ ਸੀ ਕਿ ਤਿੰਨ ਰੁਪਏ ਜਿਹੜੀ ਸਬਸਿਡੀ ਦਿੱਤੀ ਜਾਂਦੀ ਸੀ, ਇਹਨੇ ਉਹ ਵੀ ਸਬਸਿਡੀ ਜਿਹੜੀ ਆ ਵਾਪਸ ਲੈ ਲਈ। ਇਹ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਇਹ ਗੱਲ ਇਕਾਹਠ ਪੈਸੇ ਜਾਂ ਬਾਨਵੇਂ ਪੈਸੇ ਜਾਂ ਤਿੰਨ ਰੁਪਏ ਸਬਸਿਡੀ ਦੀ ਨਹੀਂ, ਇਹ ਭਗਵੰਤ ਮਾਨ ਦੀ ਕੋਝੀ ਚਾਲ ਹੈ ਕਿ ਇਹ ਉਹਦੀ ਟੈਸਟ ਡੋਜ਼ ਹੈ ਕਿ ਮੈਂ ਵੇਖਦਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਕੀ ਅਸਰ ਹੁੰਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਸ਼ਾਂਤ ਚੁੱਪ ਕਰਕੇ ਘਰ ਬੈਠੇ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਜਿਹੜੇ ਸਾਡੇ ਬਿਜਲੀ ਦੇ ਬਿੱਲ ਨੇ ਉਹ ਵੀ ਲਾਵੇ, ਜਿਹੜੀ ਗਰੀਬਾਂ ਨੂੰ ਕਣਕ ਦਿੱਤੀ ਜਾਂਦੀ ਹੈ ਉਹ ਵੀ ਵਾਪਸ ਲਵੇ। ਇਹਨੇ ਫਿਰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ ਉਹ ਵਾਪਸ ਕਰਨੀਆਂ ਨੇ, ਕਿਉਂਕਿ ਇਹ ਤੋਂ ਕੋਈ ਸਰਕਾਰ ਚੱਲ ਨਹੀਂ ਰਹੀ।
ਮੈਂ ਇਹ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨੂੰ ਟੈਸਟ ਡੋਜ਼ ਦੇ ਤੌਰ ਤੇ ਲਿਆ ਜਾਵੇ ਤੇ ਇਹਦੇ ਵਿਰੁੱਧ ਅਸੀਂ ਇੱਕ ਵੱਡਾ ਜਹਾਦ ਖੜਾ ਕਰੀਏ। ਕੋਈ ਵੀ ਪਿੰਡ, ਕੋਈ ਘਰ ਅਜਿਹਾ ਨਾ ਰਵੇ, ਕਿਉਂਕਿ ਇਹਦੇ ਨਾਲ ਹਰ ਪਰਿਵਾਰ, ਹਰ ਘਰ, ਹਰ ਬੰਦਾ ਸਿੱਧੇ ਤੌਰ ਤੇ ਇਨਵੋਲਵ ਹੁੰਦਾ ਹੈ। ਹਰ ਇੱਕ ਨੇ ਸਕੂਟਰ, ਕਾਰ, ਮੋਟਰਸਾਈਕਲ ਤੇਲ ਪਾਉਣਾ, ਹਰ ਇੱਕ ਨੇ ਡੀਜ਼ਲ ਆਪਣੇ ਟਰੈਕਟਰ 'ਚ ਪਾਉਣਾ, ਹਰ ਇੱਕ ਨੂੰ ਬਿਜਲੀ ਚਾਹੀਦੀ ਹੈ, ਉਹਦੇ ਤੇ ਤਿੰਨ ਰੁਪਏ ਯੂਨਿਟ ਸਬਸਿਡੀ ਵਾਪਸ ਲਈ ਗਈ ਹੈ। ਇਹਦੇ ਨਾਲ ਸਾਰੇ ਪ੍ਰਭਾਵਿਤ ਹੋਏ ਨੇ ਤੇ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਇਹਦੇ ਵਿਰੁੱਧ ਖੜੇ ਹੋਣਾ ਚਾਹੀਦਾ।
ਸੱਚੇ ਸਾਹਿਬ, ਉਹ ਕਹਿੰਦੇ ਰੈਵਨਿਊ ਜਨਰੇਟ ਕਰਨ ਵਾਸਤੇ ਇਹ ਕਦਮ ਜਿਹੜੇ ਚੁੱਕੇ ਜਾ ਰਹੇ ਨੇ ਬਿਜਲੀ ਦੇ ਬਿੱਲਾਂ ਨੂੰ ਲੈ ਕੇ।
ਅਠਾਰਾਂ ਸੌ ਕਰੋੜ ਦੀ ਕਹਿੰਦੇ ਰੈਵਨਿਊ ਮਿਲਣਾ ਹੈ, ਪਰ ਜੇ ਗਰੀਬ ਦਾ ਖੂਨ ਚੂਸ ਕੇ ਇਹਨਾਂ ਨੇ ਰੈਵਨਿਊ ਇਕੱਠਾ ਕਰਨਾ ਹੈ ਤੇ ਮੈਂ ਸਮਝਦਾ ਇਹਦੇ ਨਾਲੋਂ ਮਾੜੀ ਘਟਨਾ ਕੋਈ ਹੋਰ ਹੋ ਨਹੀਂ ਸਕਦੀ।
ਕੀ ਲੱਗਦਾ ਕਿ ਇਸੇ ਕਰਕੇ ਇਹ ਨਗਰ ਨਿਗਮ ਜਾਂ ਜੇ ਪ- ਪੰਚਾਇਤੀ ਇਲੈਕਸ਼ਨ ਇਸ ਕਰਕੇ ਨਹੀਂ ਕਰਾਈਆਂ ਜਾ ਰਹੀਆਂ ਕਿਉਂਕਿ ਬੈਕਫੁੱਟ ਤੇ ਨਜ਼ਰ ਆ ਰਹੀ ਹੈ ਸਰਕਾਰ?
ਮੈਂ ਕਹਿ ਰਿਹਾ ਵੀ ਇਹ ਸਟੇਜ ਤੇ ਚਲਾ ਸਕਦਾ, ਲੇਕਿਨ ਸਰਕਾਰ ਨਹੀਂ ਚਲਾ ਸਕਦਾ। ਇਹਨੂੰ ਆਪਣਾ ਭਵਿੱਖ ਨਜ਼ਰ ਆ ਰਿਹਾ ਹੈ ਕਿ ਮੈਂ ਕਾਰਪੋਰੇਸ਼ਨ ਵੀ ਹਰਨੀ ਹੈ, ਪੰਚਾਇਤਾਂ, ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਵੀ ਹਰਨੀਆਂ ਨੇ, ਇਸ ਕਰਕੇ ਨਹੀਂ ਕਰਾ ਰਿਹਾ। ਜਿਹੜਾ ਹੁਣ ਇਹਨੇ ਨਵਾਂ ਡਰਾਮਾ ਕੀਤਾ ਸੀ ਵਿਧਾਨ ਸਭਾ 'ਚ ਕਿ ਮੈਂ ਜੀ ਕਹਿਤਾ ਕਿ ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ ਉਹ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਹੋਣੀਆਂ। ਇਹਨੂੰ ਭਲੇ ਮਾਨਸ ਨੂੰ ਇਹ ਨਹੀਂ ਪਤਾ ਕਿ ਪਹਿਲੋਂ ਕਿਹੜੀਆਂ ਪੰਚਾਇਤ ਦੀਆਂ ਚੋਣਾਂ ਚੋਣ ਨਿਸ਼ਾਨ ਤੇ ਹੁੰਦੀਆਂ ਸਨ। ਆਪੋ ਆਪਣਾ ਜਿਹੜੇ ਪ੍ਰੈਜ਼ਾਈਡਿੰਗ ਅਫਸਰ, ਰਿਟਰਨਿੰਗ ਅਫਸਰ ਨਿਸ਼ਾਨ ਦਿੰਦੇ ਸੀ, ਕਿਸੇ ਦਾ ਮੰਜਾ ਹੋ ਗਿਆ, ਕਿਸੇ ਦਾ ਸਾਈਕਲ ਹੋ ਗਿਆ, ਕਿਸੇ ਦੀ ਬੈਟਰੀ ਹੋ ਗਈ, ਉਹਨਾਂ ਚੋਣ ਨਿਸ਼ਾਨਾਂ ਤੇ ਆਪਾਂ ਸਰਪੰਚੀਆਂ ਲੜਦੇ ਰਹੇ। ਕਦੀ ਹੋਇਆ ਹੀ ਨਹੀਂ ਸੀ ਆਪਾਂ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜੀ ਹੋਵੇ।
ਕੀ ਲੱਗਦਾ ਕਿ ਜੇਕਰ ਇਸ ਤਰ੍ਹਾਂ ਦੇ ਹੋਰ ਨਾਲ ਸਟੈਪ ਚੁੱਕੇ ਗਏ ਤੇ ਐਜੀਟੇਸ਼ਨ ਕੀਤਾ ਜਾ ਸਕਦਾ ਭਾਰੀ ਅ, ਅ, ਬਲ ਦੇ ਨਾਲ?
ਤੁਹਾਨੂੰ ਕੋਈ ਕਸਰ ਨਜ਼ਰ ਆ ਰਹੀ ਹੈ? ਕੈਮਰਾਮੈਨ ਜਾਂ ਮਾਰ ਕੇ ਦਿਖਾਓ ਹਾਂ ਲੋਕਾਂ ਨੂੰ, ਅੱਜ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਸਾਨੂੰ ਕੱਲ ਰਾਤ ਨੂੰ ਮੈਸੇਜ ਲੱਗਾ ਪ੍ਰਧਾਨ ਜੀ ਦਾ, ਰਾਜਾ ਵੜਿੰਗ ਜੀ ਦਾ, ਕਿ ਤੁਸੀਂ ਰੋਸ ਧਰਨੇ ਦੇਣੇ ਨੇ, ਤੇ ਇੰਨੀ ਵੱਡੀ ਤਾਦਾਦ ਦੇ ਵਿੱਚ ਜਿੰਨੇ ਸਾਡੇ ਪਾਰਟੀ ਦੇ ਸੀਨੀਅਰ ਵਰਕਰ ਸਾਹਿਬਾਨ ਨੇ, ਸਿਰਫ ਉਹਨਾਂ ਨੂੰ ਸੱਦੇ ਲਾਏ ਗਏ ਸਨ ਕਿ ਤੁਸੀਂ ਆਉਣਾ ਹੈ। ਤੇ ਜਿਸ ਦਿਨ ਸਾਨੂੰ ਦੋ ਚਾਰ ਦਿਨ ਪਹਿਲੋਂ ਸੁਨੇਹਾ ਲੱਗ ਗਿਆ ਕਿ ਅਸੀਂ ਰੋਸ ਵੱਡਾ ਧਰਨਾ ਦੇਣਾ ਹੈ, ਤੇ ਇੱਥੇ ਤੇ ਦੁਨੀਆ ਸਾਂਭੀ ਨਹੀਂ ਜਾਣੀ।
ਇੱਥੇ ਦੱਸਣਯੋਗ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿੱਥੇ ਇੱਕ ਪਾਸੇ ਪੰਜਾਬ ਦੇ ਲੋਕਾਂ ਦੇ ਹਿੱਤ ਦੀ ਗੱਲ ਕੀਤੀ ਜਾ ਰਹੀ ਸੀ, ਉੱਥੇ ਹੀ ਹੁਣ ਆਮ ਲੋਕਾਂ ਦੀ ਜੇਬ 'ਚ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪੈਟਰੋਲ ਅਤੇ ਡੀਜ਼ਲ ਦੇ ਵੈਟ ਦੇ ਵਿੱਚ ਵਾਧੇ ਦੇ ਬਾਅਦ ਕੁਝ ਹੀ ਪੈਸਿਆਂ ਦੀ ਕਮੀ ਵਧੀ ਹੈ, ਲੇਕਿਨ ਆਮ ਲੋਕਾਂ ਨੂੰ ਕਾਫੀ ਇਸ ਦਾ ਨੁਕਸਾਨ ਹੋਇਆ। ਉੱਥੇ ਹੀ ਹੁਣ ਕਾਂਗਰਸ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਨੇ ਅਤੇ ਮੰਗ ਪੱਤਰ ਵੀ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਪਹੁੰਚਾਏ ਜਾ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਵੱਲੋਂ ਜੋ ਵੈਟ ਪੈਟਰੋਲ ਅਤੇ ਡੀਜ਼ਲ ਦੇ ਉੱਤੇ ਵਧਾਇਆ ਗਿਆ ਹੈ, ਉਸ ਨੂੰ ਘਟਾਇਆ ਜਾਂਦਾ ਹੈ ਜਾਂ ਪੰਜਾਬ ਸਰਕਾਰ ਤੇ ਇਸੇ ਹੀ ਤਰ੍ਹਾਂ ਲੋਕਾਂ ਦੀ ਜੇਬ ਉੱਤੇ ਡਾਕਾ ਮਾਰਦੀ ਰਹੇਗੀ। ਲੇਕਿਨ ਪੰਜਾਬ ਦੇ ਆਮ ਲੋਕਾਂ ਦੀ ਜੇਬ ਉੱਤੇ ਡਾਕਾ ਪੰਜਾਬ ਸਰਕਾਰ ਵੱਲੋਂ ਮਾਰਨਾ ਸ਼ੁਰੂ ਕਰ ਦਿੱਤਾ ਹੈ, ਜੋ ਕਿ ਆਮ ਲੋਕਾਂ ਦੀ ਅਤੇ ਆਮ ਵਰਗ ਦੀ ਗੱਲ ਕਰਦੇ ਸਨ।
ਭਾਜੀ, ਪਹਿਲਾਂ ਤੁਹਾਡਾ ਨਾਮ?
ਰਣਜੀਤ ਸਿੰਘ ਢਿੱਲੋਂ ਜੀ।
ਰਣਜੀਤ ਜੀ, ਅੱਜ ਜਿਹੜਾ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਕੀ ਹੈ ਜੀ?
ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿਹੜੇ ਪੈਟਰੋਲ ਤੇ ਡੀਜ਼ਲ ਦੀਆਂ ਵਧੀਆਂ ਹੋਈਆਂ ਕੀਮਤਾਂ, ਟੈਕਸ ਵਧਾਏ ਗਏ ਆ, ਉਹ ਪੰਜਾਬ ਪਰ- ਸਰਕਾਰ ਦੇ ਵਿਰੁੱਧ ਮਗੇ ਕਈ ਧਰਨਾ ਪ੍ਰਦਰਸ਼ਨ ਕੀਤਾ ਆ। ਤੇ ਜੋ ਕਿ ਇਹ ਡੀਸੀ ਦਫ਼ਤਰ ਸਾਰੇ ਜਿੰਨੇ ਜ਼ਿਲ੍ਹਾ ਪ੍ਰਧਾਨ ਸਾਡੇ ਅਸ਼ਵਨੀ ਕਰਮ ਕੁਮਾਰ ਪੱਪੂ ਜੀ ਤੇ ਹਰਪ੍ਰਤਾਪ ਅਜਨਾਲਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇੱਥੇ ਆਏ ਆ ਡੀਸੀ ਦਫ਼ਤਰ ਤੇ ਧਰਨਾ ਦਿੱਤਾ ਹੈ।
ਕੀ ਕੀ ਲੱਗਦਾ ਕਿ ਸਰਕਾਰ ਆਪਣੇ ਵਾਅਦੇ ਤੋਂ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਹੀ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਕੀਤੀਆਂ?
ਇਹਨੇ ਸਰਕਾਰ ਨੇ ਜੀ ਤੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਇਹ ਕੋਈ ਵੀ ਆਪਣੇ ਵਾਅਦੇ ਤੇ ਖਰੀ ਨਹੀਂ ਉਤਰੀ। ਇਹਨਾਂ ਨੇ ਰੁਜ਼ਗਾਰ ਦੇਣ ਦਾ ਇਹਨਾਂ ਤੇ ਇੱਥੋਂ ਤੱਕ ਕਿਹਾ ਸੀ ਕਿ ਇਹਨਾਂ ਨੇ ਅੰਗਰੇਜ਼ ਆਣ ਕੇ ਇੱਥੇ ਨੌਕਰੀਆਂ ਕਰਿਆ ਕਰਨਗੇ, ਪਰ ਇਹ ਸਾਰੇ ਝੂਠੇ ਵਾਅਦੇ ਨੇ ਇਹਨਾਂ ਦੇ, ਕੋਈ ਰੁਜ਼ਗਾਰ ਨਹੀਂ ਮਿਲਿਆ। ਸਭ ਜਿਹੜੇ ਨਾ ਸਰਕਾਰੀ ਨੌਕਰੀਆਂ ਪੱਕੀਆਂ ਕਰਨ ਦਾ ਕਿਹਾ ਸੀ ਕੱਚਿਆਂ ਨੂੰ, ਉਹ ਵੀ ਕੱਚੇ ਹੀ ਆ। ਸਭ ਝੂਠੇ ਵਾਅਦੇ ਇਹਨਾਂ ਦੇ।
ਕੀ ਲੱਗਦਾ ਕਿ ਜੇ ਇਹ ਜੇ ਜ਼ਰੂਰਤ ਪਈ ਤਾਂ ਹੋਰ ਪ੍ਰਦਰਸ਼ਨ ਤਿੱਖਾ ਕੀਤਾ ਜਾਏਗਾ ਜੀ?
ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਜਦੋਂ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਉਸ ਟਾਈਮ ਜਿੱਥੇ ਕਹਿਣਗੇ ਅਸੀਂ ਉੱਥੇ ਧਰਨਾ ਦੇਣ ਲਈ ਤਿਆਰ ਹਾਂ ਜੀ।
ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਡੀਸੀ ਦਫ਼ਤਰ?
ਅੱਜ ਡੀਸੀ ਡੀਸੀ ਆਫਿਸ ਆਏ ਹਾਂ ਜੀ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਜੇ ਸਾਨੂੰ ਜ਼ਰੂਰਤ ਪਈ ਆਪਣੇ ਸਾਰੇ ਵਰਕਰਾਂ ਨੂੰ ਇਕੱਠੇ ਕਰਕੇ ਕਿਤੇ ਹੋਰ ਵੀ ਧਰਨਾ ਦੇਣਾ ਪਿਆ, ਅਸੀਂ ਉੱਥੇ ਵੀ ਦੇਵਾਂਗੇ ਜੀ।